ਨਮਸਕਾਰ, ਜੈ ਹਿੰਦ ਦੋਸਤੋ। ਮੈਂ ਪਵਨ MUKHIJA, MUKHIJA REAL NEWS ਤੁਹਾਡਾ ਸਭ ਦਾ ਸਵਾਗਤ ਕਰਦਾ ਹਾਂ। ਸਾਡੇ ਸ਼ਹਿਰ ਦੇ ਵਿੱਚ ਇੱਕ ਕਿਸਮਤ ਦਾ ਫਾਟਕ ਕਿਹਾ ਜਾਂਦਾ ਸੀ। ਕਹਿੰਦੇ ਜਦੋਂ ਫਾਟਕ ਖੁੱਲ੍ਹਿਆ ਮਿਲ ਜਾਂਦਾ ਸੀ ਤਾਂ ਅਕਸਰ ਲੋਕ ਗੱਲਾਂ ਕਰਿਆ ਕਰਦੇ ਸਨ ਕਿ ਸ਼ਾਇਦ ਅੱਜ ਬੰਦੇ ਦੀ ਕਿਸਮਤ ਚੰਗੀ ਹੈ, ਕਿਉਂਕਿ ਉਸ ਰੇਲਵੇ ਫਾਟਕ ਤੇ ਕਦੋਂ ਉੱਥੋਂ ਰੇਲ ਗੱਡੀ ਲੰਘੇ, ਕਦੋਂ ਰੇਲ ਗੱਡੀ ਲੰਘੇ ਤੇ ਕਿਤਨੀ ਦੇਰ ਉਹ ਫਾਟਕ ਬੰਦ ਰਵੇ। ਉਹ ਫਾਟਕ ਜਦੋਂ ਬੰਦ ਹੁੰਦਾ ਸੀ ਤਾਂ ਲੋਕਾਂ ਦੀ ਸਮੱਸਿਆਵਾਂ ਦੇ ਵਿੱਚ ਵਾਧਾ ਹੋ ਜਾਂਦਾ ਸੀ। ਉੱਥੋਂ ਲੰਘਣ ਵਾਲੇ ਵਾਹਨ ਚਾਲਕ ਵਾਹਨ ਚਾਲਕ ਕਈ ਕਈ ਟਾਈਮ, ਕਈ ਕਈ ਸਮਾਂ, ਕਈ ਵਾਰ ਤਾਂ ਇਹਦੇ ਘੰਟੋਂ ਦਾ ਇੰਤਜ਼ਾਰ ਕਰਨਾ ਪੈਂਦਾ ਸੀ ਕਿ ਕਦੋਂ ਇੱਥੋਂ ਗੱਡੀਆਂ ਦਾ ਆਵਾਗਮਨ ਖਤਮ ਹੋਵੇ ਤੇ ਰੇਲਵੇ ਫਾਟਕ ਖੁੱਲ੍ਹੇ। ਸਰਕਾਰ ਦੇ ਕੋਲ ਇਹ ਸਮੱਸਿਆ ਬਾਰ-ਬਾਰ ਉਠਾਈ ਜਾ ਰਹੀ ਸੀ। ਆਖਰ ਸਰਕਾਰ ਨੇ ਉਹ ਗੱਲ ਸੁਣੀ, ਸਰਕਾਰ ਨੇ ਜਨਤਾ ਦੀ ਉਹ ਸਮੱਸਿਆ ਦਾ ਹੱਲ ਵੀ ਕੀਤਾ। ਲਗਭਗ ਸੰਨ ਦੋ ਹਜ਼ਾਰ ਦੇ ਕਰੀਬ ਜਦੋਂ ਪੰਜਾਬ ਦੇ ਵਿੱਚ ਅਕਾਲੀ ਭਾਰਤੀ ਜਨਤਾ ਪਾਰਟੀ ਸਰਕਾਰ ਸੀ, ਉਸ ਸਮੇਂ ਜਨਤਾ ਦੀ ਸਮੱਸਿਆ, ਜਨਤਾ ਦੀ ਮੰਗ ਨੂੰ ਮੁੱਖ ਰੱਖਦੇ ਹੋਏ ਅੰਬਾਲਾ ਲੁਧਿਆਣਾ ਰੇਲਵੇ ਫਾਟਕ ਵੀ ਕਹਿ ਸਕਦੇ ਹਾਂ, ਉੱਥੇ ਪੁਲ ਦਾ ਨਿਰਮਾਣ ਕੀਤਾ ਗਿਆ। ਪੁਲ ਦਾ ਨਿਰਮਾਣ ਕਰਵਾਇਆ ਗਿਆ ਤਾਂ ਤਾਂ ਕਿ ਜਿਸ ਵਿਅਕਤੀ ਨੂੰ ਵੀ ਰੇਲਵੇ ਫਾਟਕ ਬੰਦ ਹੋਣ ਕਰਕੇ ਸਮੱਸਿਆ ਆਉਂਦੀ ਸੀ, ਉਹ ਸਮੱਸਿਆ ਨਾ ਆਵੇ ਤੇ ਜਿਸ ਵਿਅਕਤੀ ਨੇ ਵੀ ਇੱਧਰ ਉੱਧਰ ਜਾਣਾ ਹੈ ਤਾਂ ਉਹ ਇਸ ਪੁਲ ਦੇ ਰਾਹੀਂ ਜਾ ਸਕੇ, ਇਸ ਓਵਰ ਬ੍ਰਿਜ ਜਾਂ ਪੁਲ, ਇਸ ਰੇਲਵੇ ਦੇ ਬਣੇ ਇਸ ਪੁਲ ਦੇ ਥਰੂ ਇੱਧਰ ਉੱਧਰ ਜਾ ਸਕੇ। ਲਗਭਗ ਚੌਵੀ ਸਾਲ ਪਹਿਲੇ ਇਹ ਪੁਲ ਬਣਿਆ। ਕਿਹਾ ਜਾਂਦਾ ਕਿ ਜਦੋਂ ਕੋਈ ਇਸ ਤਰ੍ਹਾਂ ਦਾ ਪੁਲ ਬਣਦਾ, ਉਸ ਪੁਲ ਦੇ ਵਿੱਚ ਜਿਹੜੇ ਐਕਸਪੈਂਸ਼ਨ ਜੁਆਇੰਟ ਹੁੰਦੇ ਨੇ ਤੇ ਬੇਰਿੰਗ ਹੁੰਦੇ ਨੇ, ਉਹਨਾਂ ਨੂੰ ਲਗਭਗ ਪੰਦਰਾਂ ਸਾਲ ਬਾਅਦ ਬਦਲਣਾ ਲਾਜ਼ਮੀ ਹੁੰਦਾ ਜਾਂ ਬਦਲਣਾ ਪੈਂਦਾ। ਐਕਸਪੈਂਸ਼ਨ ਜੁਆਇੰਟ ਅਤੇ ਬੇਰਿੰਗ ਜਿਨ੍ਹਾਂ ਦੇ ਸਿਰ ਤੇ ਪੁਲ ਖੜਿਆ ਹੁੰਦਾ, ਜਿਸ ਦੇ ਸਿਰ ਤੇ ਮਜ਼ਬੂਤੀ ਹੁੰਦੀ ਹੈ, ਉਹ ਕਮਜ਼ੋਰ ਹੁੰਦੀ ਹੈ, ਉਹਨਾਂ ਦੀ ਸ਼ੰਕਾ ਹੁੰਦੀ ਹੈ। ਇਸ ਲਈ ਡਰ ਲੱਗਿਆ ਰਹਿੰਦਾ ਹੈ ਕਿੱਥੇ ਜਿਹੜਾ ਇਹ ਪੁਲ ਹੈ ਉਹ ਕਮਜ਼ੋਰ ਹੋ ਕੇ ਕਿਸੇ ਦੇ ਲਈ ਨੁਕਸਾਨ ਦਾ ਕਾਰਨ ਬਣ ਨਾ ਬਣ ਜਾਵੇ, ਕੋਈ ਜਾਨੀ ਮਾਲੀ ਨੁਕਸਾਨ ਦਾ ਕਾਰਨ ਨਾ ਬਣ ਜਾਵੇ। ਸਰਕਾਰ ਕੋਲ ਇਹ ਰਿਪੋਰਟ ਪਹੁੰਚੀ ਕਿ ਇੱਥੇ ਪੁਲ ਬਣੇ ਨੂੰ ਇੰਨਾ ਸਾਲ ਹੋ ਚੁੱਕਿਆ ਹੈ। ਦੱਸਿਆ ਜਾਂਦਾ ਕਿ ਲਗਭਗ ਤਿੰਨ ਚਾਰ ਸਾਲ ਪਹਿਲੇ ਅਧਿਕਾਰੀਆਂ ਦੀ ਇੱਕ ਟੀਮ ਵੱਲੋਂ ਇੱਥੇ ਸਰਵੇ ਵੀ ਕੀਤਾ ਗਿਆ, ਸਰਵੇ ਦੀ ਸਥਿਤੀ ਵੀ ਦੇਖੀ ਗਈ। ਸਰਵੇ ਕਰਨ ਤੋਂ ਬਾਅਦ ਟੀਮ ਵੱਲੋਂ ਕਿਹਾ ਗਿਆ ਕਿ ਮੌਜੂਦਾ ਸਥਿਤੀ ਨੂੰ ਦੇਖਦੇ ਹੋਏ ਇੱਥੇ ਇਹ ਕੰਮ ਹੋ ਜਾਣਾ ਚਾਹੀਦਾ ਹੈ ਤਾਂ ਕਿ ਜੋ ਵੀ ਕਿਸੇ ਨੂੰ ਖਤਰੇ ਦੀ ਆਸ਼ੰਕਾ ਬਣੇ, ਨੁਕਸਾਨ ਦੇ ਕਾਰਨ ਕਿਸੇ ਜਾਨੀ ਮਾਲੀ ਦੇ ਨੁਕਸਾਨ ਹੋਣ ਦੀ ਆਸ਼ੰਕਾ ਬਣੇ, ਉਹ ਆਸ਼ੰਕਾ ਨੂੰ ਦੂਰ ਕੀਤਾ ਜਾ ਸਕੇ।
ਦੋਸਤੋ, ਰਿਪੋਰਟ ਸਰਕਾਰ ਦੇ ਕੋਲ ਸੀ। ਲੱਗਦਾ ਸੀ ਕਿ ਜਿਸ ਤਰ੍ਹਾਂ ਹੀ ਸਰਵੇ ਟੀਮ ਵੱਲੋਂ ਜਾਂ ਉੱਚ ਅਧਿਕਾਰੀਆਂ ਵੱਲੋਂ ਰਿਪੋਰਟ ਦਿੱਤੀ ਗਈ ਹੈ, ਉਸ ਟਾਈਮ ਹੀ ਉਸ ਤੇ ਕੰਮ ਸ਼ੁਰੂ ਹੋ ਜਾਵੇਗਾ, ਪਰ ਕਿੰਨੀ ਕਾਰਨਾਂ ਕਰਕੇ ਉਹ ਕੰਮ ਸ਼ੁਰੂ ਨਹੀਂ ਹੋ ਸਕਿਆ। ਇਹ ਇੱਥੇ ਵੀ ਦੱਸਣਯੋਗ ਹੈ ਕਿ ਇਸ ਪੁਲ ਦੇ ਥਰੂ ਰਾਜਪੁਰਾ, ਚੰਡੀਗੜ੍ਹ ਦੇ ਇਲਾਵਾ ਦੂਰ ਦੂਰ ਤੋਂ ਸੰਗਰੂਰ, ਬਠਿੰਡਾ ਤੱਕ ਦੇ ਵਾਹਨ ਚਾਲਕ ਇੱਥੋਂ ਲੰਘਦੇ ਰਹਿੰਦੇ ਨੇ। ਇੱਕ ਅਨੁਮਾਨ ਦੇ ਹਿਸਾਬ ਦੇ ਨਾਲ ਦੇਖਿਆ ਜਾਵੇ ਤਾਂ ਚੌਵੀ ਘੰਟੇ ਦੇ ਅੰਦਰ ਹਜ਼ਾਰਾਂ ਦੀ ਸੰਖਿਆ ਵਿੱਚ ਵਾਹਨਾਂ ਦਾ ਆਵਾਗਮਨ ਇਸ ਪੁਲ ਦੇ ਰਾਹੀਂ ਹੋ ਜਾਂਦਾ ਹੈ। ਇਸ ਲਈ ਪ੍ਰਸ਼ਾਸਨ ਦੇ, ਡਿਪਾਰਟਮੈਂਟ ਦੇ ਅਤੇ ਸਰਕਾਰ ਦੇ ਵੀ ਇੱਕ ਜ਼ਿੰਮੇਵਾਰੀ ਬਣ ਜਾਂਦੀ ਹੈ ਕਿ ਜੇ ਕਿਸੇ ਕਾਰਨ ਕੋਈ ਆਸ਼ੰਕਾ ਹੈ, ਕਿਸੇ ਕਾਰਨ ਕੋਈ ਦਿੱਕਤ ਆਉਣ ਵਾਲੇ ਟਾਈਮ 'ਚ ਆ ਸਕਦੀ ਹੈ, ਉਸ ਦਿੱਕਤ ਨੂੰ ਸਮੇਂ ਰਹਿੰਦੇ ਦੂਰ ਕਰ ਦਿੱਤਾ ਜਾਵੇ। ਦੋਸਤੋ, ਹੁਣ ਡਿਪਾਰਟਮੈਂਟ ਵੱਲੋਂ ਕੰਮ ਸ਼ੁਰੂ ਕੀਤਾ ਜਾ ਰਿਹਾ ਹੈ, ਕੰਮ ਸ਼ੁਰੂ ਕੀਤਾ ਜਾ ਰਿਹਾ ਹੈ। ਉਹ ਜਿਹੜਾ ਕੰਮ ਸ਼ੁਰੂ ਹੋ ਰਿਹਾ ਹੈ, ਉਹਨੂੰ ਲਗਭਗ ਦੋ ਮਹੀਨੇ ਲੱਗਣਗੇ, ਦੋ ਮਹੀਨੇ ਲੱਗ ਜਾਣਗੇ ਕੰਮ ਸ਼ੁਰੂ ਹੋਣ ਤੋਂ ਲਾ ਕੇ ਕੰਮ ਖਤਮ ਹੋਣ ਤੱਕ। ਇਸ ਕੰਮ ਦੇ ਦੌਰਾਨ ਜੋ ਵੀ ਕਮੀਆਂ ਪੇਸ਼ੀਆਂ ਨੇ, ਜਿਵੇਂ ਐਕਸ ਐਕਸਪੈਂਸ਼ਨ ਜੁਆਇੰਟ ਅਤੇ ਬੇਰਿੰਗ ਦਾ ਕੰਮ ਹੈ, ਉਹ ਸਿਰੇ ਚਲਾਇਆ ਜਾਵੇਗਾ। ਸਭ ਤੋਂ ਵੱਡੀ ਗੱਲ ਹੈ ਕਿ ਇਹਦਾ ਕੰਮ ਜਿਹੜਾ ਦਿੱਤਾ ਗਿਆ, ਉਹ ਬਾਹਰ ਦੀ ਕੰਪਨੀ ਹੈ, ਨੋਇਡਾ ਦੀ ਕੰਪਨੀ ਹੈ। ਨੋਇਡਾ ਦੇ ਵਿੱਚ ਹੀ ਉਹ ਤਿਆਰ ਕੀਤਾ ਜਾ ਰਿਹਾ ਜੋ ਮਟੀਰੀਅਲ ਹੈ, ਕਿਉਂਕਿ ਇਹ ਵੀ ਦੱਸਿਆ ਜਾ ਰਿਹਾ ਕਿ ਜੇ ਇੱਥੇ ਉਹ ਮਟੀਰੀਅਲ ਤਿਆਰ ਕੀਤਾ ਜਾਵੇ ਜਾਂ ਤਿਆਰ ਕੀਤਾ ਜਾਂਦਾ, ਤਾਂ ਇਸ ਪੁਲ ਦੇ ਜੋ ਕਮੀਆਂ ਪੇਸ਼ੀਆਂ ਨੇ ਦੂਰ ਕਰਨ ਦੇ ਲਗਭਗ ਚਾਰ ਮਹੀਨੇ ਦਾ ਵਕਫਾ ਲੱਗ ਜਾਂਦਾ। ਇਸ ਲਈ ਇਹ ਦੱਸਿਆ ਜਾ ਰਿਹਾ ਕਿ ਕੰਪਨੀ ਨੋਇਡਾ ਤੋਂ ਉਹ ਲਿਆ ਕੇ ਇੱਥੇ ਸਿਰਫ ਉਹਨੇ ਕਾਸਟ ਹੀ ਕਰਨਾ ਹੈ। ਇਹ ਗੱਲ ਕੀਤੀ ਹੈ ਕਿ ਜੇ ਇੱਥੇ ਹੀ ਸਭ ਕੁਝ ਤਿਆਰ ਕਰਵਾਇਆ ਜਾਂਦਾ ਤਾਂ ਲਗਭਗ ਇਸ ਪੁਲ ਦੇ ਜੋ ਵੀ ਕਮੀਆਂ ਪੇਸ਼ੀਆਂ ਨੇ, ਜੋ ਵੀ ਐਕਸਪੈਂਸ਼ਨ ਜੁਆਇੰਟ ਅਤੇ ਬੇਰਿੰਗ ਪਾਏ ਜਾਣੇ ਨੇ, ਲਗਭਗ ਚਾਰ ਮਹੀਨੇ ਦਾ ਸਮਾਂ ਲੱਗਦਾ। ਕਹਿੰਦੇ ਜੇ ਕਿਤੇ ਰਾਹਤ ਮਿਲਦੀ ਹੈ, ਜੇ ਜੇ ਕਿਤੇ ਰਾਹਤ ਮਿਲਦੀ ਹੈ, ਉੱਥੇ ਆਫਤ ਵੀ ਕਈ ਵਾਰੀ ਦਿਖਾਈ ਦੇਣ ਲੱਗਦੀ ਹੈ, ਉੱਥੇ ਸਮੱਸਿਆ ਵੀ ਦਿਖਾਈ ਦੇਣ ਲੱਗਦੀ ਹੈ, ਕਿਉਂਕਿ ਇਹ ਕੁਦਰਤੀ ਗੱਲ ਹੈ ਕਿ ਜਦੋਂ ਉਸ ਪੁਲ ਦੇ ਉੱਪਰ ਕੰਮ ਕੀਤਾ ਜਾਵੇਗਾ ਤਾਂ ਉੱਥੇ ਗੱਡੀਆਂ ਦਾ ਆਵਾਗਮਨ ਵੀ ਬੰਦ ਹੋ ਜਾਵੇਗਾ, ਗੱਡੀਆਂ ਦੀ ਆਵਾਜਾਈ ਵੀ ਬੰਦ ਹੋ ਜਾਵੇਗੀ, ਕਿਉਂਕਿ ਇਸ ਪੁਲ ਦੇ ਥਰੂ, ਇਸ ਪੁਲ ਦੇ ਉੱਪਰੋਂ ਲਗਭਗ ਹਜ਼ਾਰਾਂ ਦੀ ਸੰਖਿਆ ਵਿੱਚ ਰੋਜ਼ ਦੀਆਂ ਗੱਡੀਆਂ ਦਾ ਆਵਾਗਮਨ ਹੁੰਦਾ, ਤਾਂ ਸਵਾਲ ਇਹ ਖੜਾ ਹੁੰਦਾ ਕਿ ਕਿਆ ਇਸ ਦੇ ਨਾਲ ਆਮ ਜਨਤਾ ਨੂੰ ਪਰੇਸ਼ਾਨੀ ਵੀ ਆਵੇਗੀ? ਇਸ ਸਮੱਸਿਆ ਨੂੰ ਮੁੱਖ ਰੱਖਦੇ ਹੋਏ ਪੀ ਡਬਲਿਊ ਡੀ ਵੱਲੋਂ ਟ੍ਰੈਫਿਕ ਪੁਲਿਸ ਪੁਲਿਸ ਪੰਜਾਬ ਪੁਲਿਸ ਵਿਭਾਗ ਨੂੰ ਵੀ ਇੱਕ ਪੱਤਰ ਲਿਖਿਆ ਗਿਆ, ਜਿਹਦੇ ਵਿੱਚ ਟ੍ਰੈਫਿਕ ਦੇ ਡਿਵਾਈਡਰ ਨੂੰ ਲੈ ਕੇ ਗੱਲ ਕੀਤੀ ਗਈ ਹੈ।
ਜਿਹੜਾ ਪੱਤਰ ਲਿਖਿਆ ਗਿਆ, ਉਹਦੇ ਵਿੱਚ ਗੱਲ ਕੀਤੀ ਗਈ ਹੈ ਕਿ ਰੇਲਵੇ ਕ੍ਰੋਸਿੰਗ ਨੰਬਰ ਇੱਕ ਸੌ ਪੈਂਤੀ ਲੁਧਿਆਣਾ ਅੰਬਾਲਾ ਜੰਕਸ਼ਨ ਦੀ ਰਿਪੇਅਰ ਦਾ ਕੰਮ ਮਿਤੀ ਵੀਹ ਜੂਨ ਤੋਂ ਸ਼ੁਰੂ ਕਰਨ ਸੰਬੰਧੀ ਉਪਰੋਕਤ ਦੇ ਸੰਬੰਧੀ ਆਪ ਜੀ ਨੂੰ ਲ- ਬੇਨਤੀ ਹੈ ਲਿਖਿਆ ਜਾਂਦਾ ਹੈ ਕਿ ਲੋਕ ਨਿਰਮਾਣ ਵਿਭਾਗ ਵੱਲੋਂ ਗਗਨ ਚੌਂਕ ਤੋਂ ਫੁਆਰਾ ਚੌਂਕ ਸੜਕ ਉੱਤੇ ਬਣੇ ਆਰ ਓ ਬੀ ਦੀ ਰਿਪੇਅਰ ਦਾ ਕੰਮ, ਜੋ ਕਿ ਵੀਹ ਜੂਨ ਤੋਂ ਸ਼ੁਰੂ ਹੋ ਕੇ ਲਗਭਗ ਸੱਠ ਦਿਨ ਵਿੱਚ ਪੂਰਾ ਕੀਤਾ ਜਾਣਾ ਹੈ, ਜਿਹੜਾ ਸੱਠ ਦਿਨ ਕੰਮ ਕੀਤਾ ਜਾਣਾ ਹੈ। ਰਿਪੇਅਰ ਦੇ ਦੌਰਾਨ ਇਸ ਪੁਲ ਉੱਪਰ ਟ੍ਰੈਫਿਕ ਨੂੰ ਬੰਦ ਕਰਨਾ ਤੇ ਜ਼ਰੂਰੀ ਹੈ, ਕਿਉਂਕਿ ਪੁਲ ਦੇ ਇੰਸਪੈਕਸ਼ਨ ਜੁਆਇੰਟ ਅਤੇ ਬੇਰਿੰਗ ਰਿਪੇਅਰ ਬਦਲਣੇ ਜ਼ਰੂਰੀ ਹਨ, ਜਿਸ ਕਾਰਨ ਰਾਜਪੁਰਾ ਸ਼ਹਿਰ ਵਿੱਚੋਂ ਇਸ ਪੁਲ ਉਹ- ਪੁਲ ਉੱਪਰ ਲ- ਉੱਪਰ ਦੀ ਲੰਘਦੀ ਆਵਾਜਾਈ ਨੂੰ ਲਗਭਗ ਸੱਠ ਦਿਨਾਂ ਲਈ ਬਦਲਵੇਂ ਰੂਟਾਂ ਉੱਪਰ ਜਿਹੜਾ ਹੈ ਉਹ ਪ੍ਰਬੰਧ ਕੀਤਾ ਜਾਵੇ। ਦੱਸਿਆ ਜਾਂਦਾ ਹੈ ਕਿ ਪਟਿਆਲਾ ਤੋਂ ਅੰਬਾਲਾ ਜਾਣ ਵਾਲੀ ਟ੍ਰੈਫਿਕ ਲਿਬਰਟੀ ਚੌਂਕ ਤੋਂ ਖੱਬੇ ਪਾਸੇ ਤੋਂ ਰਾਜਪੁਰਾ ਬਾਈਪਾਸ ਵੱਲ, ਗੁਰੂ ਨਾਨਕ ਇੰਡਸਟਰੀ ਕੋਲੋਂ ਸੱਜੇ ਪਾਸੇ ਬੁਗਲਾ ਰੋਡ ਤੋਂ ਅੰਡਰਪਾਸ ਵੱਲ, ਫੁਆ- ਫੁਆਰਾ ਚੌਕ ਤੇ ਸੱਜੇ ਪਾਸੇ ਅੰਡਰਪਾਸ ਵੱਲ, ਚੰਡੀਗੜ੍ਹ ਤੋਂ ਰਾਜਪੁਰਾ ਪਟਿਆਲਾ ਜਾਣ ਵਾਲੀ ਟ੍ਰੈਫਿਕ ਗਗਨ ਚੌਂਕ ਤੋਂ ਰਾਜਪੁਰਾ ਬਾਈਪਾਸ ਅਤੇ ਅੰਡਰਪਾਸ ਵੱਲ। ਟ੍ਰੈਫਿਕ ਪੁਲਿਸ ਨੂੰ ਇਹ- ਇਹ ਪੱਤਰ ਲਿਖ ਕੇ ਇਹ ਵੀ ਗੱਲ ਕੀਤੀ ਗਈ ਕਿ ਟ੍ਰੈਫਿਕ ਡਾਇਵਰਟ ਕਰਨ ਦੀ ਕਿਰਪਾਲਤਾ ਕੀਤੀ ਜਾਵੇ, ਤਾਂ ਜੋ ਰਿਪੇਅਰ ਦਾ ਕੰਮ ਕਰਦੇ ਸਮੇਂ ਕਿਸੇ ਅਣਸੁਖਾਵੀਂ ਦੁਰਘਟਨਾ ਤੋਂ ਬਚਿਆ ਜਾ ਸਕੇ ਅਤੇ ਆਮ ਜਨਤਾ ਨੂੰ ਟ੍ਰੈਫਿਕ ਦੇ ਚੱਲਣ ਦੇ ਵਿੱਚ ਕਿਸੇ ਪ੍ਰਕਾਰ ਦੀ ਕੋਈ ਔਕੜ ਦਾ ਸਾਹਮਣਾ ਨਾ ਕਰਨਾ ਪਵੇ ਅਤੇ ਪੁਲ ਦੀ ਰਿਪੇਅਰ ਦਾ ਕੰਮ ਵੀ ਸਮੇਂ ਸਿਰ ਮੁਕੰਮਲ ਹੋ ਸਕੇ। ਇਹ ਦੋ ਮਹੀਨੇ ਜਦੋਂ ਤੱਕ ਇਹ ਪੁਲ ਦਾ ਕੰਮ ਚੱਲਦਾ ਰਹੇਗਾ, ਉਹ ਉਸ ਦੌਰਾਨ ਜਿਹੜੀ ਗੱਡੀਆਂ ਦਾ ਆਵਾਗਮਨ ਹੈ ਉਹ ਹੋਰ ਰੂਟਾਂ ਰਾਹੀਂ ਡਾਇਵਰਟ ਕਰਨਾ ਪਏਗਾ। ਆਉਣ ਜਾਣ ਵਾਲਿਆਂ ਨੂੰ ਹੋਰ ਜਿਹੜੇ ਰੂਟ ਨੇ, ਉਹਨਾਂ ਰੂਟਾਂ ਤੇ ਆਉਣਾ ਜਾਣਾ ਪਏਗਾ। ਇਸ ਤਰ੍ਹਾਂ ਕੁੱਲ ਮਿਲਾ ਕੇ ਕਿਹਾ ਜਾ ਸਕਦਾ ਹੈ ਕਿ ਸੱਠ ਦਿਨ ਦੇ ਲਈ ਆਮ ਲੋਕਾਂ ਨੂੰ ਸਮੱਸਿਆ ਤਾਂ ਜ਼ਰੂਰ ਆਏਗੀ, ਜਿਨ੍ਹਾਂ ਦਾ ਇੱਥੋਂ ਆਉਣਾ ਜਾਣਾ ਜਾਂ ਲੰਘਣਾ ਲੱਗਿਆ ਰਹਿੰਦਾ ਸੀ, ਪਰ ਇਸ ਦੇ ਨਾਲ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਤਰ੍ਹਾਂ ਦੀ ਇਸ ਪੁਲ ਦੇ ਕਮਜ਼ੋਰ ਹੋਣ ਦੇ ਨਾਲ ਕਿਸੇ ਤਰ੍ਹਾਂ ਦੀ ਕੋਈ ਜਾਨੀ ਮਾਲੀ ਨੁਕਸਾਨ ਹੋਣ ਦੀ ਆਸ਼ੰਕਾ ਜਿਹੜੀ ਰਹਿੰਦੀ ਸੀ ਜਾਂ ਸੀ, ਉਹ ਖਤਮ ਹੋ ਜਾਵੇਗੀ। ਹੁਣ ਦੇਖਦੇ ਹਾਂ ਕਿ ਜਿਸ ਤਰ੍ਹਾਂ P W D ਵੱਲੋਂ ਇਹ ਕਿਹਾ ਗਿਆ ਕਿ ਸੱਠ ਦਿਨਾਂ ਵਿੱਚ ਇਹ ਕੰਮ ਪੂਰਾ ਹੋ ਜਾਵੇਗਾ, P W D ਸੱਠ ਦਿਨ ਦੇ ਵਿੱਚ ਇਹ ਕੰਮ ਪੂਰਾ ਕਰਕੇ ਫਿਰ ਤੋਂ ਇਸ ਪੁਲ ਨੂੰ ਆਮ ਲੋਕਾਂ ਦੀ ਆਵਾਜਾਈ ਲਈ ਖੋਲ੍ਹ ਦਿੰਦੀ ਹੈ ਜਾਂ ਸਮਾਂ ਜ਼ਿਆਦਾ ਲੱਗਦਾ ਹੈ। ਦੋਸਤੋ, ਅੱਜ ਲਈ ਬਸ ਇਤਨਾ ਹੀ। ਨਮਸਕਾਰ, ਜੈ ਹਿੰਦ।